ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਡੇਰਾ ਬਾਬਾ ਨਾਨਕ ਦੇ ਬਿਲਕੁਲ ਨਾਲ ਹੀ ਪਿੰਡ ਸਾਧਾਂਵਾਲੀ। ਸੋ ਇਹ ਜੋ ਤਸਵੀਰਾਂ ਜਿਹੜੀਆਂ ਆਪਣੇ ਦਰਸ਼ਕਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ, ਇਹ ਤਸਵੀਰਾਂ ਇੱਕ ਘਰ ਦੀਆਂ ਨਹੀਂ, ਇਹ ਬਿਲਕੁਲ ਇੱਕ ਜੰਜ ਘਰ ਦੀਆਂ ਤਸਵੀਰਾਂ ਨੇ, ਜਿੱਥੇ ਇੱਕ ਪਰਿਵਾਰ ਕੁਦਰਤੀ ਮਾਰ ਦੀ ਲਪੇਟ ਦੇ ਵਿੱਚ ਆ। ਕਾਫੀ ਜਿਹੜੇ ਘਰ ਤਾਂ ਨੁਕਸਾਨਦਾਇਕ ਹੋਏ ਨੇ, ਪਰ ਪਿੰਡ ਦੇ ਵਿੱਚੋਂ ਜਿਹੜੀ ਕੁਦਰਤੀ ਐਸੀ ਮਾਰ ਪਈ, ਪਾਣੀ ਤਾਂ ਬਿਲਕੁਲ ਪਿੰਡ ਦੇ ਵਿੱਚੋਂ ਜਿਹੜਾ ਚਲਾ ਗਿਆ, ਪਰ ਇੱਕ ਸਾਪ ਜਿਹੜੀ ਆ ਇਹ ਛੱਡ ਗਿਆ। ਕੁਦਰਤੀ ਮਾਰ ਤਾਂ ਐਸੀ ਪਈ, ਪਰ ਅੱਜ ਤੱਕ ਜਿਹੜੇ ਕੁਝ ਪਰਿਵਾਰ ਨੇ ਜਿਨ੍ਹਾਂ ਦੇ ਕੋਲੋਂ ਆਪਣੇ ਜਿਹੜੇ ਰਹਿਣ ਬਸੇਰੇ ਵੀ ਜਿਹੜੇ ਨਹੀਂ ਉਸਾਰੇ ਜਾਣ ਡੇ। ਸੋ ਕਦੀ ਕੋਈ ਕਿਸੇ ਬਰਾਂਡੇ ਦੇ ਵਿੱਚ ਜਾਂ ਕੋਈ ਕਿਸੇ ਪੰਚਾਇਤੀ ਘਰ ਦੇ ਵਿੱਚ ਜਿਹੜਾ ਰਹਿਣ ਲਈ ਮਜਬੂਰ ਹੈ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਜ਼ਰੂਰ ਗੱਲਬਾਤ ਇਹਨਾਂ ਦੇ ਨਾਲ ਕਰ ਲੈਣੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਚਰਨਜੀਤ, ਪਿੰਡ ਸਾਧਾਂਵਾਲੀ।
ਇਹ ਜਿਹੜਾ ਜਿੱਥੇ ਰਹਿ ਰਹੇ ਜੋ, ਇਹ ਕੀ ਚੀਜ਼ ਹੈ?
ਇਹ ਭਾਜੀ ਜੰਜ ਘਰ ਰਹਿੰਦੇ ਸੀ। ਹਾਂਜੀ, ਕਮਰਾ ਭਾਜੀ ਸਾਡਾ ਡਿੱਗ ਗਿਆ ਵਾ। ਦੋ ਬੱਚਿਆਂ ਦੀ ਮੈਂ ਮਾਂ ਵਾਂ ਤੇ ਮਤਲਬ ਉੱਤੋਂ ਛੱਤ ਸਾਰੀ ਡਿੱਗ ਗਈ ਆ।
ਨਹੀਂ, ਜਦੋਂ ਮਤਲਬ ਕਮਰਾ ਜਦੋਂ ਪਹਿਲਾਂ ਤੁਸੀਂ ਇੱਥੇ ਆਏ ਜੋ ਕਮਰਾ ਉਸ ਟਾਈਮ ਡਿੱਗ ਗਿਆ ਕਿ ਜਾਂ ਬਾਅਦ ਚ ਡਿੱਗਿਆ?
ਇਹ ਭਾਜੀ ਇਹ ਸਮਾਨ ਵਿੱਚੇ ਕੁਛ ਰਹਿ ਗਿਆ, ਵਿੱਚੋਂ ਕੁਛ ਕੱਢ ਲਿਆ।
ਕੀ ਕੀ ਸਮਾਨ, ਕੀ ਕੀ ਸਮਾਨ ਹੈ?
ਇਹ ਮੇਰੀ ਫਰਿੱਜ ਵਾ, ਇੱਕ ਮੇਰੀ ਅਲਮਾਰੀ ਆ ਤੇ ਇਹੋ ਸਮਾਨ ਆ। ਬਾਕੀ ਭਾਂਡੇ ਭੁੰਡੇ ਰੁੜ ਗਏ ਤੇ ਉਹ ਤੇ ਕਿਸੇ ਨੇ ਚਲੋ ਦਿੱਤੇ, ਆਪਣੇ ਘਰ ਦੇ ਜੀਆਂ ਨੇ ਦਿੱਤੇ ਮੈਨੂੰ ਭਾਂਡੇ ਭੁੰਡੇ ਵਰਤਣ ਨੂੰ। ਨਾ ਇੱਥੇ ਇਸ ਟਾਈਮ ਨਲਕਾ ਵੀ ਹੈਨੀ ਆ।
ਕਿਵੇਂ ਫਿਰ ਪਾਣੀ ਦਾ ਤੇ ਜਿਹੜਾ ਸਾਰਾ ਜਿਹੜੀ ਕਿਵੇਂ?
ਪਾਣੀ ਇਹ ਸਾਡੇ ਚਾਚੇ ਤਾਏ ਆ, ਮੈਂ ਆਪਣੇ ਚਾਚੇ ਘਰੋਂ ਲੀੜਾ ਲੱਤਾ ਧੋਨੇ ਆ ਇਸ ਟਾਈਮ।
ਮਤਲਬ ਇਹ ਤਾਂ ਚਲੋ ਪੰਚਾਇਤੀ ਘਰ, ਚਲੋ ਕੋਈ ਹੈ ਨਹੀਂ ਹੈ, ਪਰ ਤੁਹਾਡੇ ਕੋਲ ਜਿਹੜਾ ਉੱਥੇ ਫਿਰ ਆਪਣਾ ਰਹਿਣ ਬਸੇਰਾ ਕਿਉਂ ਨਹੀਂ ਉਸਾਰਿਆ ਜਾਂਦਾ?
ਉਹ ਭਾਜੀ ਅਜੇ ਪੈਸਾ ਧੇਲਾ ਹੋਏਗਾ ਤੇ ਫੇਰ ਪਾਵਾਂਗੇ, ਇਸ ਟਾਈਮ ਸਾਡੇ ਕੋਲ ਅਜੇ ਨਹੀਂ ਪੈਣੇ। ਮੇਰੇ ਘਰ ਵਾਲੇ ਦੀ ਲੱਤ ਟੁੱਟੀ ਚਾਰਾਂ ਥਾਂ ਤੋਂ, ਅਜੇ ਮਿਹਨਤ ਇੱਧਰ ਹੈ ਨਹੀਂ ਅਜੇ। ਅਸੀਂ ਗੋਭੀ ਦਾ ਕੰਮ ਕਰਦੇ ਆ, ਗੋਭੀਆਂ ਵੀ ਰੁੜ ਗਈਆਂ ਵਾ ਇਸ ਟਾਈਮ।
ਮਤਲਬ ਕੋਈ ਜਿਵੇਂ ਹੁਣ ਹਰ ਕੁਦਰਤੀ ਮਾਰ ਪਈ ਹੈ, ਕਿੰਨੀਆਂ ਮਤਲਬ ਫਾਈਲਾਂ ਭਰੀਆਂ ਜਾਣ ਡੀਆਂ, ਕਿੰਨੀਆਂ ਸੰਸਥਾ ਲੱਗੀਆਂ, ਤੁਹਾਡੇ ਤੱਕ ਨਹੀਂ ਪਹੁੰਚੀ?
ਨਹੀਂ ਭਾਜੀ, ਇਹ ਲਿਖ ਕੇ ਖੜਦੇ ਆ ਪਰ ਦਿੰਦੇ ਕੁਝ ਨਹੀਂ ਇੱਥੇ। ਹਾਂਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਪੰਚਾਇਤੀ ਘਰ ਦੇ ਵਿੱਚ?
ਹਾਂਜੀ, 2 ਮਹੀਨੇ ਹੋ ਗਏ ਆ। ਹਾਂਜੀ।
ਮਤਲਬ ਕੋਈ ਕਰਮਚਾਰੀ ਜਾਂ ਕੋਈ ਸੰਸਥਾ ਵਾਲੇ ਇੱਥੇ ਪਹੁੰਚ ਕਰਨੀ ਤੁਹਾਡੇ ਤੱਕ ਪਹੁੰਚਿਆ?
ਨਹੀਂ ਭਾਜੀ, ਇੱਥੇ ਵੇਖ ਕੇ ਉੱਧਰ ਜਾਂਦੇ, ਵੇਖ ਕੇ ਆਂਦੇ ਨਹੀਂ, ਕੁਛ ਨਹੀਂ ਦਿੰਦੇ, ਨਹੀਂ ਲਿਖ ਕੇ ਕਰਦੇ ਆ, ਬਾਅਦ ਚ ਦਿੰਦੇ ਕੁਛ ਨਹੀਂ।
ਕਿੰਨੇ ਕਮਰੇ ਸਨ ਉੱਥੇ ਜਿਹੜੇ ਡਿੱਗ ਪਏ?
ਇੱਕੋ ਕਮਰਾ ਵਾ। ਹਾਂਜੀ।
ਮਤਲਬ ਹਰ ਕੁਦਰਤੀ ਮਾਰ ਤਾਂ ਹੁਣ ਪਈ, ਇਸ ਤੋਂ ਪਹਿਲਾਂ ਨਹੀਂ ਕਦੀ ਮਤਲਬ ਉਸਾਰੀ ਕਰਨ ਦਾ ਵੀ ਉਸ ਕਮਰੇ ਨੂੰ ਜਾਂ ਪੱਕਾ ਕਰ ਲਈਏ ਜਾਂ ਕਿਵੇਂ?
ਹਾਂਜੀ, ਅਸੀਂ ਗੋਭੀ ਲਾਈ ਸੀ ਤੇ ਅਸੀਂ ਸਾਨੂੰ ਆਸ ਸੀ ਅਸੀਂ ਕਮਰੇ ਪਾਵਾਂਗੇ, ਤਾਂ ਕਰਕੇ ਉਹ ਸਾਰੀ ਰੁੜ ਗਈ ਗੋਭੀ।
ਤੇ ਗੋਭੀ ਉਹ ਤੁਸੀਂ ਲਾਈ, ਮਤਲਬ ਆਪਣੀ ਪੈਲੀ 'ਚ ਲਾਈ ਜਾਂ ਕਿਵੇਂ ਲਾਈ?
ਜੱਟਾਂ ਦੀ ਲਾਈ ਸੀ, ਹਿੱਸੇ ਤੇ ਲਾਈ ਸੀ।
ਕਿਵੇਂ ਹਿੱਸੇ ਲਾਈ?
ਹਿੱਸੇ ਤੇ, ਦੂਜੇ ਹਿੱਸੇ ਤੇ ਲਾਈ।
ਦੂਜੇ ਹਿੱਸੇ ਲਾਈ।
ਹਾਂਜੀ।
ਪਹਿਲਾਂ ਵੀ ਗੋਭੀ ਲਾਉਂਦੇ ਸੀ?
ਹਾਂਜੀ, ਅੱਗੇ ਵੀ ਮਿਹਨਤ ਕਰਦੇ ਸੀ ਅਸੀਂ। ਜਿਹੜੀ ਅੱਗੇ ਵੀ ਗੋਭੀ ਲਾਈ, ਅੱਗੇ ਵੀ ਸਾਨੂੰ ਪੈਸੇ ਬਚੇ, ਅਸੀਂ ਥੋੜ੍ਹੀ ਬਹੁਤੀ ਇੱਟ ਸਟਾ ਲਈ ਤੇ ਹੁਣ ਗੋਭੀ ਲਾਈ, ਉਹ ਰੁੜ ਗਈ ਆ। ਤੇ ਹੁਣ
ਨਹੀਂ, ਜਿਹੜੀ ਇੱਟ ਜਿਹੜੀ ਸਟਾ ਲਈ ਆ, ਉਹ ਕਮਰੇ ਨੂੰ ਮਤਲਬ ਪੱਕਾ ਕਰਨ ਦੀ ਮਤਲਬ ਪਾਉ ਲੱਗਿਆ ਵਿਛਾਈ?
ਹਾਂਜੀ। ਹਾਂਜੀ, ਅਸੀਂ ਇੱਟ ਸਟਾਈ ਸੀ ਤੇ ਚੱਲ ਕਮਰਾ ਪਾਵਾਂਗੇ ਇੱਕ, ਇੱਕ ਹੀ ਚੱਲ ਪੈ ਜੇ। ਤੇ ਕਿੰਨਾ ਕੁ ਕਿਸੇ ਦੇ ਇੰਨਾ ਘਰ ਰਵਾਂਗੇ ਜੰਜ ਘਰ, ਕਦੀ ਕੋਈ ਬੋਲਦਾ ਨਹੀਂ ਰਹਿਣ ਦਿੰਦਾ ਇੰਨਾ ਚਿਰ, ਹਨਾ। ਤਾਂ ਕਰਕੇ ਅਸੀਂ ਇੱਥੇ ਰਹਿੰਦੇ, ਬੜੀ ਮੁਸ਼ਕਲ ਸਾਨੂੰ। ਛੋਟੇ ਛੋਟੇ, ਨਹਾਉਣ ਨੂੰ ਬੜੀ ਤੰਗੀ, ਬੱਚਿਆਂ ਨੂੰ ਨਹਾਉਣ ਤੋਂ ਬੜੀ ਤੰਗੀ ਆ, ਭਾਂਡਾ ਠੀਕਰ ਲਿਆਉਣ ਨੂੰ ਬੜੀ ਤੰਗੀ, ਪਾਣੀ ਲਿਆਉਣ ਨੂੰ ਬੜੀ ਤੰਗੀ ਆ, ਤਾਂ ਕਰਕੇ।
ਮਤਲਬ ਕਿੰਨੀ ਜਿਹੜੀ ਉਹ ਗੋਭੀ ਜਿਹੜੀ ਕਿੰਨੇ ਮਤਲਬ ਏਕੜ ਲਾਈ?
2 ਕਿੱਲੇ।
2 ਕਿੱਲੇ।
ਹਾਂਜੀ।
ਪਹਿਲਾਂ ਵੀ ਤੁਸੀਂ ਲਾਉਂਦੇ ਰਹੇ, ਕਿੰਨਾ ਮੁਨਾਫਾ ਹੋ ਜਾਂਦਾ?
ਹਾਂਜੀ, ਅੱਗੇ ਹੀ ਬਚ ਜਾਂਦੇ ਰਹੇ ਪੈਸੇ ਸਾਨੂੰ, ਐਤਕੀਂ ਉੱਕਾ ਹੀ ਟੁੱਟ ਗਏ ਅਸੀਂ। ਹਾਂਜੀ, ਤਾਂ ਕਰ।
ਉਹ ਤੁਹਾਡਾ ਜਦੋਂ ਚ ਕਿੰਨੇ ਹਿੱਸੇ ਤੇ ਲਾਈ, ਉਹ ਤੁਹਾਡਾ ਖਰਚਾ ਆਇਆ ਸੀ?
ਹਾਂਜੀ, ਖਰਚਾ ਹੁੰਦਾ, ਸਾਡਾ ਵੀ ਹੁੰਦਾ ਵਾ, ਚਾਹ ਪਾਣੀ ਦਾ ਹੁੰਦਾ ਖਰਚਾ। ਹਾਂਜੀ, ਹਾਂ, ਇਹੋ ਬਸ।
ਉਹ ਖਰਚਾ ਤੁਹਾਡੇ ਤੋਂ ਲਿਆ?
ਹਾਂਜੀ।
ਹੁਣ ਜਿਹੜੇ ਤੁਹਾਡੇ ਘਰ ਵਾਲੇ ਨੇ ਉਹ ਕੀ ਕਰਦੇ?
ਉਹ ਭਾਜੀ ਮਾੜੀ ਮੋਟੀ ਦਿਹਾੜੀ ਦਿਹੂੜੀ ਜਾਂਦੀ, ਦਿਹਾੜੀ ਤੁੱਕੀ ਹੈਨੀ ਆ। ਹਾਂਜੀ, ਕਦੇ ਕਿ ਉਹ ਪੇਕੇ ਪੂਕੇ ਦੇ ਜਾਂਦੇ ਆ ਖਾਣ ਪੀਣ ਨੂੰ, ਪੈਸੇ ਪੂਸੇ ਦੇ ਜਾਂਦੇ ਪੇਕੇ ਪੂਕੇ ਆ ਜੀ।
ਹੋਰ ਕੋਈ ਰਿਸ਼ਤੇਦਾਰ ਨੇ ਕਦੀ ਤੁਹਾਡੇ ਮਤਲਬ ਕੀਤੀ?
ਨਹੀਂ, ਹੋਰ ਕੋਈ ਰਿਸ਼ਤੇਦਾਰ ਕੋਈ ਆਇਆ ਨਹੀਂ ਭਾਜੀ ਇੱਥੇ। ਅੱਜ ਕੱਲ੍ਹ ਕੌਣ ਆਉਂਦਾ, ਅੱਜ ਕੱਲ੍ਹ ਨਹੀਂ ਕੋਈ ਬਣਦਾ।
ਇਸੇ ਜਦੋਂ ਮਤਲਬ ਹਰ ਕੋਈ ਕੁਦਰਤੀ ਮਾਰ ਵੱਜੀ ਹੈ, ਮਤਲਬ ਉਹ ਇਸ ਟਾਈਮ ਇੱਥੇ ਆ ਕੇ ਜਾਂ ਮਤਲਬ ਪਹਿਲਾਂ ਕਿਤੇ ਹੋਰ?
ਬਾਅਦ ਚ ਆਏ ਭਾਜੀ, ਜਦੋਂ ਪਾਣੀ ਆਉਣ ਵਾਲਾ ਸੀ ਅਸੀਂ ਇੱਥੇ ਆ ਗਏ, ਤੇ ਜਦੋਂ ਉੱਤੋਂ ਲੈ ਸੱਤਾਂ ਵੀ ਡਿੱਗ ਗਈਆਂ ਸੀ। ਅਸੀਂ ਕਿਹਾ ਚੱਲ ਉੱਧਰ ਚੱਲਦੇ ਨੇ, ਕੀ ਪਤਾ ਅਸੀਂ ਨਾ ਨਾਲ ਰੁੜ ਜਾਈਏ। ਤਾਂ ਕਰਕੇ
ਮਤਲਬ ਉਹਦੇ ਵਿੱਚ ਜਿਹੜਾ ਤੁਹਾਡਾ ਮਤਲਬ ਭਾਂਡੇ ਟੀਟੇ ਤੁਸੀਂ ਦੱਸਦੇ ਹੋ, ਉਹਦੇ ਵਿੱਚ ਕੋਈ ਅਨਾਜ ਵਗੈਰਾ ਜਾਂ ਹੋਰ ਜਿਹੜੇ ਖਾਣ ਦੀ ਰਸੋਈ ਦੇ ਵਾਸਤੇ ਉਹ ਬਚ ਗਏ ਜਾਂ ਵੀ?
ਉਹ ਭਾਜੀ ਸਾਰੇ ਰੁੜ ਗਏ ਆ। ਹਾਂਜੀ।
ਕਿੰਨਾ ਇਹ ਦਾਣਾ ਪੱਕਾ ਕਿੰਨਾ ਹੈ?
ਦਾਣੇ ਦੋਣੇ ਵੀ ਰੁੜ ਗਏ ਜਿਹੜੇ ਹੈਗੇ ਸੀ। 2 ਕੁਇੰਟਲ ਦਾਣੇ ਉਹ ਵੀ ਰੁੜ ਗਏ ਆ।
ਮੁੱਲ ਇਹ ਦਾਣਾ
ਹਾਂਜੀ।
ਥੋੜ੍ਹੇ ਨਹੀਂ ਬਚੇ?
ਹਾਂਜੀ, ਨਹੀਂ ਬਚੇ ਭਾਜੀ। ਖਾਣ ਪੀਣ ਨੂੰ ਨਹੀਂ ਚੀਜ਼ਾਂ ਬਚੀਆਂ ਕੋਈ।
ਕਿੰਨੇ ਕਿੰਨੇ ਪਰਿਵਾਰ ਦੇ ਵਿੱਚ ਮੈਂਬਰ ਕੁੱਲ?
ਚਾਰ ਜਣੇ।
ਚਾਰ।
ਹਾਂਜੀ।
ਮਤਲਬ ਹੁਣ ਜਿਹੜੀ ਆ ਮੰਨ ਲਓ ਨਹੀਂ ਜਿਹੜੀ ਮੁਨਿਆਦਾ ਭਰਨ ਦੀ ਜਾਂ ਰਹਿਣ ਬਸੇਰਾ ਨਹੀਂ ਮਤਲਬ ਹੋਣ?
ਨਹੀਂ ਭਾਜੀ, ਮਿਲਿਆ ਨਹੀਂ, ਕੁਝ ਨਹੀਂ ਮਿਲਿਆ। ਅਸੀਂ ਕਿਹਾ ਚੱਲ ਮਿਲ ਜੇ ਕੁਛ ਤੇ ਸਾਡਾ ਕੋ ਸੱਤ ਵਾਲੇ ਲੈਂਟਰ ਨਾ ਪੈਣ, ਚੱਲ ਸੱਤ ਵਾਲੇ ਪੈ ਜਾਣ, ਸਾਡੇ ਬਾਲੇ ਪੈ ਜਾਣ, ਹੋਰ ਨਹੀਂ ਸਾਨੂੰ ਕੁਛ ਚਾਹੀਦਾ।
ਮਤਲਬ ਜੇ ਨਹੀਂ ਕੋਈ ਸਹਾਇਤਾ ਜਾਂ NRI ਵੀ ਨਹੀਂ ਜਾਂ ਕੋਈ ਹੋਰ ਜਾਂ ਸਰਕਾਰੀ ਜਾਂ ਕੋਈ ਨਹੀਂ ਮਦਦ ਹੁੰਦੀ ਤਾਂ ਤਦ ਤੱਕ ਇੱਥੇ ਰੱਖੋ?
ਹਾਂਜੀ, ਇੱਥੇ ਰਵਾਂਗੇ ਫਿਰ ਹਨਾ, ਜਿੰਨੇ ਤੱਕ ਉਧਰ ਨਹੀਂ ਕੋਈ ਹੁੰਦਾ ਤੇ। ਹਾਂਜੀ।
ਉਹ ਇਹ ਇੱਕ ਲੋੜਵੰਦ ਪਰਿਵਾਰ ਹੈ ਜੋ ਕੁਦਰਤੀ ਮਾਰ ਦੇ ਵਿੱਚ ਜਿਹੜਾ ਮਤਲਬ ਆਪਦਾ ਸਾਰਾ ਜਿਹੜਾ ਵਾ ਰਹਿਣ ਬਸੇਰਾ ਵੀ ਜਿਹੜਾ ਮਤਲਬ ਘਰ ਦਾ ਦਾਣਾ ਫੱਕਾ ਜਾਂ ਭਾਂਡੇ ਵੀ ਚਲੋ ਉਸ ਪਾਣੀ ਨੇ ਮਾਰਨੇ ਰੋੜ ਕੇ ਲੈ ਗਿਆ। ਸੋ ਕੱਚਾ ਕਮਰਾ ਸੀ ਪਹਿਲਾਂ ਵੀ, ਜਿਹੜੀ ਪਰਿਵਾਰ ਦੇ ਕੋਲ ਇੰਨੀ ਪਹੁੰਚ ਨਹੀਂ ਸੀ ਕਿ ਉਸ ਕਮਰੇ ਨੂੰ ਜਿਹੜਾ ਪੱਕਾ ਕਰ ਲੈਣਾ। ਸੋ ਥੋੜ੍ਹੀ ਬਹੁਤੀ ਗੋਭੀ ਜਿਹੜੀ ਆ ਬੀਜਦੇ, ਦੱਸਿਆ ਉਹਨਾਂ ਨੇ ਵੀ ਗੋਭੀ ਅੱਧ ਦੇ ਜਾਂ ਕਿਵੇਂ ਬੀਜਦੇ ਸਨ, ਉਸ ਦੇ ਵਿੱਚੋਂ ਜੋ ਕਿਰਤ ਨਿਕਲਦੀ ਸੀ, ਕਮਾਈ ਨਿਕਲਦੀ ਧਾਨ ਦੀ, ਉਸ ਦੇ ਨਾਲ ਇਹਨਾਂ ਇੱਟਾਂ ਵੀ ਜਿਹੜੀਆਂ ਸਟਾਈਆਂ ਸੀ ਕਿ ਆਉਣ ਦਾ ਭਵਿੱਖ ਜਦੋਂ ਵੀ ਕਿਤੇ ਹੋਰ ਜਿਹੜਾ ਖਰਚਾ ਜਿਹੜਾ ਰੈਸਕਿਊ ਕਰਾਂਗੇ ਤਾਂ ਕੋਠੇ ਜਿਹੜੇ ਨੇ ਹੌਲੀ ਹੌਲੀ ਕਰਕੇ ਜਿਹੜੇ ਬਣਾਵਾਂਗੇ। ਇਹ ਜਿਹੜਾ ਥੋੜ੍ਹਾ ਥੋੜ੍ਹਾ ਮਟੀਰੀਅਲ ਜਿਹੜਾ ਕੋਠਿਆਂ ਨੂੰ ਲੱਗਦਾ ਉਹ ਸਾਰਾ ਸਟਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜੀ ਇਸ ਵਾਰ ਜਿਹੜੀ ਕੁਦਰਤੀ ਮਾਰ ਪਈ ਆ, ਸਾਰੇ ਇਹ ਜਿਹੜੇ ਇਹਨਾਂ ਦੇ ਅਰਮਾਨ ਜਿਹੜੇ ਨੇ ਉਹ ਜਿਹੜੇ ਰੋੜ ਕੇ ਰੱਖਦੇ ਨੇ। ਗੱਲ ਤਾਂ ਪਰਿਵਾਰਕ ਮੈਂਬਰ ਜ਼ਰੂਰ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਪਰਿਵਾਰਕ ਮੈਂਬਰ ਦਾ ਅੰਦਰੋਂ ਜਿਹੜਾ ਮਨ ਭਰਿਆ ਵਾ, ਇਦਾਂ ਦੀ ਕੁਦਰਤੀ ਮਾਰ ਜਿਹੜੀਆਂ ਨੇ ਪਹਿਲਾਂ ਹੀ ਜਿਹੜੇ ਗਰੀਬੀ ਦੇ ਸੰਕਟ ਦੇ ਵਿੱਚ ਜਿਹੜੇ ਪਰਿਵਾਰ ਨੇ, ਸੋ ਇਦਾਂ ਦੀ ਜਿਹੜੀ ਮਾਰ ਪੈ ਜਾਣ ਦੇ ਨਾਲ ਹੋਰ ਪਰਿਵਾਰ ਜਿਹੜੇ ਨੇ ਡਿੱਗ ਜਾਂਦੇ ਨੇ। ਸੋ NRI ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਇਸ ਤਰ੍ਹਾਂ ਦੇ ਜਿਹੜੇ ਪਰਿਵਾਰਾਂ ਦੀ ਲੋੜਵੰਦਾਂ ਦੀ ਜਿਹੜੀ ਮਦਦ ਕਰ ਰਹੀਆਂ, ਸੋ ਇਸ ਪਿੰਡ ਡੇਰਾ ਬਾਬਾ ਨਾਨਕ ਦੇ ਪਿੰਡ ਸਾਧਾਂਵਾਲੀ ਦੇ ਵਿੱਚ ਆ ਕੇ ਜ਼ਰੂਰ ਇਸ ਪਰਿਵਾਰ ਦੀ ਜਿਹੜੀ ਆ ਮਦਦ ਜਿਹੜੀ ਕਰਨ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵ।